ਹਰਫਤਿਹ ਦੇ ਚੈਨਲ ਨੂੰ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ, thank you. Light ਪੈਣ ਡਈ ਅੱਖਾਂ 'ਚ।
ਉਹ ਅੱਖਾਂ 'ਚ ਲਾਈਟ ਪੈਂਦੀ ਓਏ। ਉਹ ਆ ਵੀ ਸਵੇਰ ਦਾ ਟਾਈਮ, ਚਾਹ ਆਪਣੀ ਆ ਚੁੱਕੀ ਆ ਗਰਮਾ ਗਰਮ ਗੜਵੀ ਚ ਪਾ ਕੇ, ਤੇ ਨਾਲ ਕਿਰਨ ਖਾਊਗੀ ਆ ਪੰਜੀਰੀ, ਪੰਜੀਰੀ ਜੀ, ਪੰਜੀਰੀ ਕਹਿੰਦੇ ਨਾ, ਨਾਲ ਖਾਊਗੀ ਪੰਜੀਰੀ ਤੇ ਆਪਣੀ ਚਾਹ ਕੱਲੀ, ਨਾਲ ਬਿਸਕੁਟ ਆ ਰਹੇ ਆਪਣੇ ਵਾਸਤੇ। ਤੇ ਇੱਧਰ ਡੈਕੋਰੇਸ਼ਨ ਅਜੇ ਲੱਗੀ ਆ ਰਾਤ ਦੀ, ਕੀਤੀ ਨਹੀਂ ਆਪਾਂ। ਤੇ ਹਰਫਤਿਹ ਹੋਣੀ ਨਜ਼ਾਰੇ ਲੈ ਰਹੇ ਨੇ ਉਹ ਪੰਘੂੜੇ 'ਚ।
ਸੋ ਗਏ।
ਤੇ ਹਾਂਜੀ, ਤੁਸੀਂ ਸੁਣਾਓ, ਠੀਕ ਠਾਕ? ਵਧੀਆ। ਗੁੱਡ ਮਾਰਨਿੰਗ ਨਾਲ ਸਵੇਰ ਦੇ ਵੱਜ ਚੁੱਕੇ 8।
ਤੁਹਾਨੂੰ ਗੁੱਡ ਮਾਰਨਿੰਗ।
ਅੱਜ ਮੀਂਹ ਬਹੁਤ ਪਿਆ ਬੱਲੇ ਬੱਲੇ।
ਅੱਜ ਬਹੁਤ ਜ਼ਿਆਦਾ।
ਮਨੇਰੇ 4 ਵਜੇ ਦਾ ਮੀਂਹ ਪੈਣ ਡਿਆ, ਬਾਰਿਸ਼ ਬਹੁਤ ਪਈ ਹੈ। ਵੇਖੋ ਮੌਸਮ ਥੋੜਾ ਠੰਡਾ ਹੋ ਗਿਆ, ਤਾਂ ਕਰਕੇ ਆਪਾਂ ਲੋਬੀ 'ਚ ਬੈਠੇ ਹਾਂ, ਅੱਜ ਏਸੀ ਉਸੀ ਬੰਦ ਕੀਤਾ ਵਾ। ਕਿਉਂ ਵੀ
ਅੱਜ ਤਾਂ ਠੰਡਾ ਮੌਸਮ ਹੈ ਨਾ, ਇਸ ਕਰਕੇ।
ਅੱਜ ਮੌਸਮ ਵਧੀਆ, ਤਾਂ ਕਰਕੇ ਆਪਾਂ ਲੋਬੀ 'ਚ ਬੈਠੇ ਹਾਂ, ਥੋੜਾ ਠੀਕ।
ਸੁਹਾਵਣਾ।
ਚਲੋ ਚਾਹ ਪਾਓ ਘੁੱਟ ਮੈਨੂੰ ਮੇਰੇ ਕੱਪ 'ਚ।
ਇਹ ਤੁਹਾਡਾ ਕੱਪ ਆ?
ਹੂੰ, ਹੋਰ ਕਿਹਦਾ?
ਕੱਚ ਦਾ।
ਪਾ ਦੇ ਯਾਰ ਗਾ। ਬਸ ਬਸ।
ਆਹ ਅੱਧੀ ਪਾ ਲਓ ਹੋਰ ਵਿੱਚ ਹੈਗੀ।
ਲਿਓ ਲਿਓ, ਚਾਹ ਨਹੀਂ ਛੱਡਦੇ ਆਪਾਂ। ਚਾਹ ਲੈਵਲ ਵੀ ਹੋ ਜੇ ਤਾਂ ਮੈਂ ਕੋਲ ਲੈਵਲ ਜੀ। ਬਹੁਤ ਵਧੀਆ।
ਤੇ ਉਹ ਖਾਲੀ ਰੱਖੀ ਏ।
ਆ ਜਾਓ, ਚਾਹ ਪੀ ਲਓ।
ਸੋਹਣੇ ਗੁਬਾਰੇ ਦਿਖੇ, ਸੋਹਣੇ ਗੁਬਾਰੇ ਦਿਸੇ ਕਾਕੇ ਨੂੰ।
ਲੈ ਨਾਨੇ ਕੋ ਗਿਆ ਏ।
ਸੋਹਣੇ ਗੁਬਾਰੇ ਦਿਸੇ ਕਾਕੇ ਨੂੰ। ਕਾਕੇ ਨੂੰ ਸੋਹਣੇ ਗੁਬਾਰੇ ਲੱਗਦੇ ਸੀ। ਜਨਮ ਦਿਨ ਮਨਾਉਣਾ ਕਾਕੇ ਦਾ।
ਲੈ।
ਭੂੰਬਾ ਤਾ, ਭੂੰਬਾ ਤਾ, ਭੂੰਬਾ ਤਾ। ਰੋਣਾ ਨਹੀਂ, ਰੋਣਾ ਨਹੀਂ, ਕਾਕੇ ਨੇ ਹੱਸਣਾ, ਰੋਣਾ ਨਹੀਂ, ਮਨ ਮੋਹਣਾ, ਸੋਹਣਾ ਮੇਰਾ ਤੋਤਾ ਸੋਹਣਾ, ਸੋਹਣਾ ਮਨ।
ਰੋਣ ਡਿਆ ਪਿਆ।
ਲੈ ਵੀ ਬਾਰਿਸ਼ ਬੁਰਸ਼ ਪੈ ਕੇ ਲੋਕੇਸ਼ਨ ਕਰੋ ਚੈੱਕ, ਕਿੱਦਾਂ ਦੀ ਘੈਂਟ ਹੋ ਗਈ ਲੋਕੇਸ਼ਨ ਹਨਾ। ਲੈ ਵੀ ਹਰਫਤਿਹ ਕਰ ਰਿਹਾ ਨੀਨੀਆਂ, ਥੋੜਾ ਸੁੱਤਾ ਅੱਜ, ਠੀਕ ਨਹੀਂ ਗਾ, ਬੁਖਾਰ ਜਿਹਾ ਚੜਿਆ ਅੱਜ ਹਰਫਤਿਹ ਨੂੰ, ਕਿਉਂਕਿ ਚਲੋ ਕੋਈ ਨਹੀਂ, ਬਾਕੀ ਦਵਾਈ ਦੂਈ ਲੈਂਦੀ ਉਹਦੀ ਦਿੱਤੀ ਉਹਨੇ ਮੈਡੀਸਨ ਲਿਆ ਕੇ। ਤੇ ਹੁਣ ਕੀ ਲੱਗਾ ਬਣਨ?
ਖੀਰ।
ਖੀਰ, ਕੱਲੀ ਖੀਰ ਹੀ?
ਖੀਰ ਬਣਾਉਣੀ ਹੈ। ਕੌਲੀ ਨੇ ਮਿਲਦੇ ਚੌਲ। ਖੀਰ ਤੇ ਨਾਲ ਪੂੜੇ ਬਣਨਗੇ ਅੱਜ।
ਅੱਛਾ, ਬਣ ਜਾਣਗੇ ਰਾ?
ਵਧੀਆ ਮੈਨੂੰ ਜਾਚ ਆ।
ਅੱਛਾ, ਚਲੋ ਦੇਖਦੇ ਹਾਂ ਟਰਾਈ ਕਰਕੇ।
ਚੌਲ ਜ਼ਿਆਦਾ ਨਹੀਂ ਨਾ ਪਾਉਣੇ, ਦੁੱਧ ਦੇ ਹਿਸਾਬ ਨਾਲ ਪਾਉਣੇ।
ਉਹਦੇ ਮੈਂ ਕਿਹਾ ਉਹ ਹੁੰਦੇ ਜਿਹੜੀ ਖੀਰ ਬਣੀ ਉਹ ਕਣੀਆਂ ਦੀ ਨਹੀਂ ਹੁੰਦੀ?
ਉਹਦੇ ਨਹੀਂ, ਧੋਣਾ ਪੈਣਾ ਚੌਲ।
ਸੋਹਣੀਏ ਨੀ ਸਾਡੀਏ ਸੋਹਣੀਏ ਗੱਗੂ ਹਰਫਤਿਹ ਸੋਹਣੇ ਬੁੱਗੂ ਨੀ ਸਾਡੀ ਬੁੱਗੂ।
ਕਿਰਨ ਕਹਿੰਦੇ ਅੱਜ ਬਾਰਿਸ਼ ਕਾਫੀ ਹੋਣ ਡਈ ਆ ਤੇ ਚਲੋ ਖੀਰ ਪੂੜੇ ਬਣਾ ਲੈਂਦੇ ਹਨਾ।
ਸਹੀ ਗੱਲ ਆ, ਖੀਰ ਪੂੜੇ ਬਣਾ ਲੈਂਦੇ। ਸਾਉਣ ਮਹੀਨਾ ਕਹਿ ਦਿੰਦੇ ਨਾ, ਸਾਉਣ ਮਹੀਨਾ ਹੁੰਦਾ, ਖਾ ਲੈਣੀ ਚਾਹੀਦੀ ਹੈ।
ਇੱਕ ਅੱਧੀ ਵਾਰੀ ਖਾ ਲੈਣੇ ਚਾਹੀਦੇ ਹਨਾ।
ਨਾਲੇ ਅੱਜ ਬਾਰਿਸ਼ ਬਹੁਤ ਪਈ ਤੇ ਮੈਂ ਚਲੋ ਅੱਜ ਬਣਾ ਲੈਂਦੇ, ਠੰਡਾ ਮੌਸਮ ਹੈ।
ਬਿਲਕੁਲ ਬਿਲਕੁਲ। ਚਲੋ ਲਾਈਟਾਂ ਤਾਂ ਜਗਾਈਆਂ, ਲਾਈਟ ਘੱਟ ਆਉਂਦੀ ਨੇ ਕਮਰੇ 'ਚ, ਸ਼ੀਸ਼ੇ ਸ਼ੀਸ਼ੇ ਲੱਗੇ ਨੇ, ਬੰਦ ਹੀ ਆ ਤਕਰੀਬਨ।
ਉਹ ਵਿੱਚ ਪਾਉਣ ਲਈ ਡਰਾਈ ਫਰੂਟ।
ਲੈ ਵੀ ਖੀਰ ਦੀ ਡਿਊਟੀ ਮੇਰੀ ਲੱਗੀ ਆ, ਖੀਰ ਨੂੰ ਮੈਂ ਦੇਖੂੰਗਾ। ਤੇ ਇੱਧਰ ਘੋਲਾ ਘੁਲ ਰਿਹਾ ਪੂੜਿਆਂ ਵਾਸਤੇ। ਜੇ ਸਕਸੈਸ ਹੋ ਗਿਆ ਠੀਕ ਹੈ, ਨਹੀਂ ਤੇ ਫਿਰ
ਪੂੜੇ ਬਣ ਨਹੀਂ ਨਹੀਂ, ਬਣਨਗੇ, ਵੇਖਿਓ ਤਾਂ ਸਹੀ ਤੁਸੀਂ, ਵੇਖਦੇ ਰਹੋ।
ਅੱਛਾ
ਪੂਰੇ ਬਣਨਗੇ ਵਧੀਆ ਤੇ ਖਾਣ ਵਾਲੇ ਬਣੋ ਬਸ।
ਚਲੋ ਆਹ ਤੇ ਬਣੀ ਚੱਲੀ ਖੀਰ। ਖੀਰ ਤਾਂ ਮੈਂ ਮਿੰਟ 'ਚ ਬਣਾ ਤੀ ਹੈ,
ਕੱਚੀ ਹੈ ਜਿਵੇਂ।
ਬਣਾਈ ਕਿਰਨ ਨੇ ਹੀ ਹੈ। ਮੈਂ ਇਹਦੇ ਨਾਲ ਬਸ ਅਜੇ ਕੱਚੀ ਹੈ ਤੇ ਚੌਲ ਗਲੇ ਨਹੀਂ ਚੰਗੀ ਤਰ੍ਹਾਂ ਯਾਰ, ਨਾਲ ਬਣੀ ਨਹੀਂ ਜੋ ਇਹ ਲਾ ਜਾਣਾ ਅਜੇ ਅੱਧਾ ਪੌਣਾ ਘੰਟਾ ਹਨਾ ਇਹਨੂੰ
ਹੂੰ।
ਢੱਕ ਦੋ ਦੇਸੀ।
ਚਲੋ ਆਹ ਤਾਂ ਹੁਣ ਤਿਆਰ। ਰੋਜ਼ ਇਹਦੇ ਨਾਲ ਨਹੀਂ ਲਾਉਣਾ, ਭੂਆ ਇਹਦੇ ਨਾਲ ਲਾਉਣਾ, ਚਮਚਾ ਕੱਢੋ ਬਾਹਰ।
ਉਹ ਯਾਰ ਇਹ ਕੀ ਹੈ, ਇਹਦੇ ਨਾਲ ਫੈਵੀਕੋਲ ਲੱਗਾ ਹੋਣਾ ਵਾ, ਬੇਕਾਰ ਨਾ ਹੋਵੇ।
ਹੂੰ। ਧੋ ਕੇ ਲਿਆਂਦਾ, ਧੋ ਕੇ ਲਿਆਂਦਾ ਡੰਡਾ, ਇਹਦੇ ਨਾਲ ਲਾਈਦਾ ਵਾ।
ਇਹ ਸਾਰਾ ਇਹਨੇ ਚੂਸ ਲੈਣਾ ਯਾਰ। ਇਹ ਕੀ ਲੈ, ਉਹ ਚਮਚੇ ਨਾਲ ਵਧੀਆ ਪੈਂਦਾ ਯਾਰ ਇਹ।
ਚਮਚੇ ਨਾਲ ਨਹੀਂ ਕਰੀਦਾ।
ਹਾਏ ਬਹੁਤ ਸੋਹਣਾ।
ਕੀ ਕਰਦੇ? ਇਹਨੂੰ ਕੱਢ ਦੋ ਬਾਹਰ।
ਅੱਛਾ ਉਹ ਪਹਿਲਾਂ ਜਨਾਨੀਆਂ ਉਹ ਜਿੱਦਾਂ ਹੁੰਦਾ ਨੀ ਪੱਤਾ ਪਿੱਪਲ ਦਾ ਹਨਾ, ਉਹਦੇ ਨਾਲ ਇੱਦਾਂ ਕਰਦੀਆਂ ਹੁੰਦੀਆਂ, ਉਹ ਫੋਲਡ ਕਰਕੇ ਤੇ ਉਹਦੇ ਨਾਲ ਉਹ ਕਰਨਾ। ਹੁਣ ਕਾਹਦੇ ਨਾਲ ਕਰਨਾ ਇੱਦਾਂ ਇੱਦਾਂ ਖਿਲਾਰਨਾ ਇਹਨੂੰ? ਗੱਤਾ ਹੈਗਾ ਕੋਈ?
ਆਹੋ ਸੱਚ।
ਗੱਤੇ ਨਾਲ ਕਰਨਾ ਪੈਣਾ ਵਾ।
ਗੱਤਾ ਲਿਆਉਣਾ ਪੈਣਾ, ਗੱਤਾ ਕਿੱਥੇ?
ਮੈਂ ਲਿਆਉਣਾ ਬਾਹਰੋਂ ਤੋਂ ਵੇਖ ਕੇ। ਇੱਧਰ ਫਤਿਹ ਵੀ ਵਿੱਚ ਆਵਾਜ਼ ਮਾਰ ਦਿੰਦਾ ਮਾੜੀ ਜੀ। ਹਾਂਜੀ ਹਾਂਜੀ ਲਿਆਓ। ਆਹ ਲੈ, ਆਹ ਵਧੀਆ ਬਣਿਆ ਜੁਗਾੜ। ਲਿਆ ਕੇ ਮੈਂ ਵੀ ਕਰਾਂ ਯਾਰ। ਹੋਰ ਨਹੀਂ ਸੱਟਣਾ, ਬਸ ਐਡਾ ਕੀ
ਹਮ।
ਥੋੜ੍ਹਾ ਇੱਧਰ ਕਰ ਲੈਣਾ।
ਉਹ
ਖੀਰ ਵੀ ਬਣ ਚੱਲੀ ਆ ਬਸ।
ਇਹ ਨਾਲੇ ਜੁੜ ਗਿਆ।
ਗੈਸ ਬੜਾ ਫੁੱਲ ਵਾ ਨਾ, ਇਹ ਘੱਟ ਨਹੀਂ ਹੁੰਦਾ।
ਇੱਦਾਂ ਕਰਨਾ ਆ, ਇੱਧਰ ਰੱਖ ਦਿੰਦੇ ਆ। ਆਹ ਗੈਸ ਆਪਣਾ ਥੋੜ੍ਹਾ ਜਿਹਾ ਖਰਾਬ ਆ, ਇਹ ਮਤਲਬ ਘੱਟ ਨਹੀਂ ਹੁੰਦਾ, ਸਿੱਧਾ ਬੰਦ ਹੀ ਹੁੰਦਾ ਵਾ। ਇੱਧਰ ਕਰ ਦਿੰਦੇ ਆ ਨਾ। ਕੁੱਕ ਸਾਹਿਬ ਆਪ ਹੋਏ ਮੂਹਰੇ, ਹੁਣ ਆ ਸੁੱਟਣਗੇ ਗੋਲਾ। ਗੋਲਾ ਕਾਹਦਾ ਸੁੱਟਣਾ, ਉਹਦੇ ਨਾਲ ਹੀ ਜੁੜ ਗਿਆ।
ਨਹੀਂ, ਉਹ ਗੈਸ ਨਹੀਂ ਨਾ ਸਰਦਾ ਸਹੀ।
ਇਹ ਤੁਹਾਡਾ ਔਖਾ ਲਿਆ, ਮੈਂ ਕਰਦਾ ਯਾਰ, ਚੱਲ।
ਨਹੀਂ, ਤੁਸੀਂ ਖਰਾਬ ਕਰ ਤੇ
ਉਹ ਵੇਖੀ ਤੇ ਕਰ ਲਿਆ, ਕਿੱਧਰ ਲਈ ਜਾਂਦੀ ਤਵਾ ਦੱਸ। ਉਹ ਅੱਜ ਗੈਸ ਮੁੱਕਣ ਡਈ, ਕੀ ਕਰਨ ਡਈ? ਲੈ ਵੀ ਆਹ ਬਣ ਗਈ ਆ, ਮੈਂ ਲਾਇਆ।
ਅਜੇ ਕੱਚਾ ਜੇ।
ਆ ਮੈਂ ਕੀਤਾ ਤਿਆਰ ਵੀ।
ਦੂਜੇ ਪਾਸੇ ਮੈਂ ਕਹਿਣ ਡਈ ਕੱਚਾ ਵਾ।
ਲਓ ਆਪ ਕਰ ਲਓ ਤੇ ਫੜੋ। ਮੈਂ ਕਿਸੇ ਨੂੰ ਮਤਲਬ ਕਰਨ ਨਹੀਂ ਦੇਣਾ ਕੰਮ ਕੋਈ। ਮੇਰੀ ਡਿਊਟੀ ਇੱਧਰ ਲੱਗੀ ਆ। ਹਰ ਫਤਿਹ ਵੀ ਗਿਆ ਹੂੰ ਹੂੰ ਕਰਨ। ਹਾਂਜੀ ਸਾਹਿਬ ਜੀ। ਸਭ ਸੁੱਤਾ ਅੱਜ। ਮਿੰਟੋ ਮਿੰਟੀ ਲਾ ਕੇ ਲਾਂਭੇ ਕਰ ਲਿਆ। ਮੈਂ ਕਰਦਾ। ਇੱਥੇ ਘਟ ਜਾਂਦਾ ਨਾ ਕੰਮ ਆਣ ਕੇ। ਨਹੀਂ, ਤਵਾ ਹਿੱਲਣ ਡਿਆ। ਨਹੀਂ, ਦੋ ਬੰਦੇ ਤਵੇ ਫੜਨ ਵਾਸਤੇ ਚਾਹੀਦੇ ਆ।
ਨਹੀਂ ਨਹੀਂ, ਇਹ ਪਤਾ ਕੀ ਹੁੰਦਾ ਵਾ, ਚਿਪਕ ਜਾਂਦਾ ਨਾਲ।
ਉਹ ਥੱਲੇ ਘਿਓ ਜ਼ਿਆਦਾ ਲਾ ਲਿਆ ਕਰੋ ਨਾ, ਤੇਲ। ਮੈਨੂੰ ਲੱਗਦਾ ਤਵਾ ਧੋਣਾ ਪੈਣਾ ਫਿਰ। ਪੂੜੇ ਇਦਾਂ ਹੀ ਆ, ਥੋੜੇ ਬਹੁਤ ਖਿੱਲਰ ਖੁੱਲਰ ਕੇ ਲੱਥਦੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ। ਲੈ ਵੀ ਚਾਰ ਕੁ ਪੂੜੇ ਬਣਾ ਲਾ, ਬੜੇ ਆ ਹਨਾ।
ਜਿਹੜਾ ਇੰਨਾ ਘੋਲ ਘੋਲ ਲਿਆ।
ਨਹੀਂ, ਚਾਰ, ਇਹਦੇ ਚਾਰ ਕੀ ਬਣਨੇ ਆ, ਦੋ ਤੇ ਇੱਕ ਦੋ ਲੱਥ ਗਏ ਆ ਤੇ ਦੋ ਕੁ ਹੋਰ ਲੱਥਣੇ, ਦੋ ਤਿੰਨ।
ਕਿੱਡੇ ਚਲਾਕ।
ਦੋ ਗਾ ਆਪਣੇ ਤੇ ਇੱਕ ਦਾ ਹਰ ਫਤਿਹ ਦਾ।
ਹਰ ਫਤਿਹ ਦਾ ਵਾ ਨਿੱਕਾ। ਹਰ ਫਤਿਹ ਨੂੰ ਸਵਾ ਰਹੇ ਆ। ਹੁਣ ਦੁੱਧ ਪਿਆਇਆ, ਪਹਿਲਾਂ ਬਹੁਤ ਰੋਣ ਡਿਆ ਸੀ ਤੇ ਹੁਣ ਸੁੱਤਾ ਆ, ਆਰਾਮ ਕਰਦਾ ਪਿਆ।
ਬਣ ਗਏ ਪੂੜ ਖੀਰੇ, ਪੂੜੇ ਖੀਰ, ਪੂੜੇ।
ਖੀਰ ਪੂਰੇ ਪੂੜੇ ਖੀਰ।
ਖੀਰ ਪੂੜੇ, ਖੀਰ ਪੂੜੇ।
ਆਹੋ, ਖੀਰ ਵੀ ਬਣ ਗਈ, ਪੂੜੇ ਵੀ ਬਣ ਗਏ।
ਫਤਿਹ ਬਣ ਗਏ ਆ। ਹੂੰ।
ਫਤਿਹ ਬਸ ਖਾਣ ਵਾਲਾ ਬਣੇ ਹੈ ਮੇਰਾ ਬਾਊ।
ਹਾਂਜੀ ਹਰਫਤਿਹ ਜੀ, ਰੋਟੀ ਪਾਣੀ ਖਾ ਲਿਆ ਹਨਾ? ਟਾਈਮ ਹੋ ਗਿਆ 9 ਵਜੇ ਦਾ, 9:30 ਦਾ। ਹੂੰ। ਅੱਜ ਮੇਰੇ ਪੁੱਤ ਨੂੰ ਬੁਖਾਰ ਹੀ ਹੈ, ਹੁਣ ਥੋੜ੍ਹਾ ਫਰਕ ਵਾ ਤੇ ਦਵਾਈ ਦਵੂਈ ਦਿੱਤੀ ਆ। ਤੇ ਇੱਧਰ ਆਪਾਂ ਰੈਸਲਿੰਗ ਲਾ ਲਈਏ। ਕੀ ਗੱਲਾਂ ਕਰਦਾ ਪੁੱਤ ਹੈਂ? ਅੱਜ ਆਪਾਂ ਬਾਹਰ ਹੀ ਸੁੱਤੇ ਆ। ਅੱਜ ਨਾ ਰਾਤ ਦੀ ਬਾਰਿਸ਼ ਬਹੁਤ ਹੋਈ ਆ ਤੇ ਮੌਸਮ ਥੋੜਾ ਠੰਡਾ ਹੋ ਗਿਆ, ਵਧੀਆ ਹੋ ਗਿਆ ਹਨਾ।
ਆਈ ਨਹੀਂ, ਹੱਥ ਰੱਖ ਕੇ ਵੇਖਣ ਦਾ, ਲਾਈਟ ਪੈਣ ਡਈ ਅੱਖਾਂ 'ਚ।
ਉਹ ਅੱਖਾਂ 'ਚ ਲਾਈਟ ਪੈਂਦੀ ਓਏ। ਉਹ ਕਿੱਧਰ ਵੇਖਣ ਡਿਆ ਫਤਿਹ ਹੈਂ?
ਨੀਨੀ ਆ ਗਈ ਆ? ਲੈ ਉਹ ਨੀਨੀ ਵੀ ਆ ਗਈ, ਵੇਖ ਲੈ।
ਹੈ ਨੀ ਵਿਚਾਰਾ।
ਚਲੋ ਚਲੋ ਸੌਂ ਜਾਓ। ਹੈਂ, ਅੱਜ ਆਪਾਂ ਸਵਾਂਗੇ ਪਿਓ ਪੁੱਤ ਦੋਵੇਂ ਦੋਵੇਂ, ਹੈਨਾ? ਆਪਾਂ ਇੱਥੇ ਸੌਂਦੇ ਦੋਵੇਂ ਜਣੇ, ਹੈਨਾ? ਨਾਲੇ ਗੱਲਾਂ ਬਾਤਾਂ ਕਰਦੇ ਆ ਦੋਵੇਂ ਜਣੇ, ਠੀਕ ਹੈ ਨਾ? ਚਲੋ ਸੌਂ ਜਾਓ, ਸੌਂ ਜਾਓ, ਸੌਂ ਜਾਓ। ਹੈਂ, ਲੈ ਵੀ ਟਾਈਮ ਹੋ ਚੁੱਕਾ 10:30 ਦਾ ਤੇ ਕਿਰਨ ਨੂੰ ਮੈਂ ਕਿਹਾ ਸੌਂ ਜਾ, ਕਿਰਨ ਕਹਿੰਦੀ ਨਹੀਂ ਸੌਣਾ, ਜਿਹੜੇ ਗਿਫਟ ਰਾਤੀ ਮਿਲੇ ਉਹ ਨਾ ਓਪਨ ਕਰਨੇ ਆ।
ਓਪਨ ਕਰਕੇ ਦੇਖਦੇ ਆ। ਆਹ ਪਹਿਲਾਂ ਤੁਹਾਨੂੰ ਛੋਟਾ ਜਿਹਾ ਗਿਫਟ ਦਿਖਾਉਂਦੇ ਆ, ਮੰਮੀ ਨੇ ਦਿੱਤਾ ਹੈ ਵਿਚਾਰੀ ਨੇ, ਲਿਫਾਫੇ ਦੇ ਵਿੱਚ ਦੇ ਦਿੱਤਾ। ਚਲੋ।
ਇਹਦੇ ਹਾਂ ਫਤਿਹ ਜੀ ਵੇਖੋ ਕੀ ਕਰਨ ਦੇ, ਉੱਠਣ ਦੀ ਤਿਆਰੀ ਇਹਦੀ ਬਸ। 11:30 ਦਾ ਟਾਈਮ।
ਮਾਂ ਪਿਓ ਦਾ ਗਿਫਟ ਵੀ ਆ, ਮਾਂ ਪਿਓ ਆਸ਼ੀਰਵਾਦ ਹੀ ਦੇ ਦੇ ਬੱਚਿਆਂ ਨੂੰ, ਇੰਨਾ ਪਿਆਰ ਹੀ ਬਹੁਤ ਹੁੰਦਾ ਵਾ, ਗਿਫਟਾਂ ਦੀ ਕੀ ਲੋੜ ਵਾ। ਵੈਸੇ ਬਹੁਤ ਪਿਆਰਾ ਗਿਫਟ ਆ, ਮੰਮੀ ਨੇ ਮੈਨੂੰ ਰਬੜ ਬੈਂਡ ਦਿੱਤੇ ਬਹੁਤ ਹੀ ਪਿਆਰੇ।
ਬਿਲਕੁਲ ਬਿਲਕੁਲ, ਜਿਹੜੇ ਕੁਝ ਇੱਦਾਂ ਹੀ।
ਸਹੀ। ਤੇ ਆਹ ਮੰਮੀ ਨੇ ਮੈਨੂੰ ਦਿੱਤੇ ਆ ਏਅਰਿੰਗ, ਵੇਖੋ ਕਿੰਨੇ ਪਿਆਰੇ ਆ, ਵਿੱਚ ਛੋਟੇ ਏਅਰਿੰਗ ਵੀ ਪਏ ਹੋਏ ਆ ਤੇ ਆਹ ਝੁਮਕੀ ਵਾਲੇ ਆ, ਬਹੁਤ ਪਿਆਰੇ ਆ। Thank you mummy ਜੀ, ਮੰਮੀ ਜੀ ਤੁਹਾਡਾ। ਮੇਰਾ ਵਲੋਗ ਮੰਮੀ ਨੇ ਦੇਖਣਾ, thank you ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਹੁਣ ਮੈਨੂੰ ਇਹਨਾਂ ਨੇ ਦਿੱਤਾ ਆ ਗਿਫਟ, ਪਤਾ ਨਹੀਂ ਹੁਣ ਕਿਹਦਾ ਆ, ਮੈਨੂੰ ਤਾਂ ਪਤਾ ਨਹੀਂ, ਓਪਨ ਕਰਕੇ ਵੀ ਦੇਖਦੇ ਆ।
ਤੇਰੇ ਵਾਸਤੇ ਚਾਕਲੇਟ ਦਿੱਤੀ ਸੀ, ਚਾਕਲੇਟ ਖਾ ਲਈ?
ਮੈਨੂੰ ਤੇ ਚੋਕਲੇਟ ਦਿੱਤੀ ਤੇ ਇਹ ਵੀ ਮੇਰਾ ਹੀ ਹੋਣਾ ਗਿਫਟ।
ਹਾਂ, ਯਾਰ ਫਤਿਹ ਦਾ।
ਚਲੋ ਹਰ ਫਤਿਹ ਵੀ ਮੇਰਾ ਹੀ ਹੈ। ਲਓ ਜੀ, ਇਹ ਮੇਰੇ ਪੁੱਤ ਦਾ ਗਿਫਟ, ਉਹਦੀ ਡਰੈਸ ਹੈ ਹਰ ਫਤਿਹ ਦੀ, ਬਹੁਤ ਹੀ ਪਿਆਰੀ ਡਰੈਸ, ਬਹੁਤ ਹੀ ਸੋਹਣੀ ਹੈ। Thank you ਤੁਹਾਡਾ ਮੇਰੇ ਵੱਲੋਂ।
ਨਾਲ ਨੀਕਰ ਵਾ ਕਿ ਦੂਜਾ ਪੈਂਟ ਵਾ?
ਇਹ ਨਿੱਕਰ ਆ ਨਾਲ।
ਪੈਂਟ ਥੋੜਾ ਵੱਡਾ ਸਾਈਜ਼ ਆ ਗਿਆ, ਚਲੋ ਕੋਈ ਨਹੀਂ, ਗਾਂਹ
ਥੋੜਾ ਵੱਡਾ ਸਾਈਜ਼ ਆ ਗਿਆ, ਚਲੋ ਗਾੜੀ ਅੱਗੇ ਆ ਜਾਊ ਇਹਨੂੰ, ਜਦੋਂ ਵੱਡਾ ਹੋ ਜਾਏਗਾ ਸਾਲ ਕੁ ਦਾ, ਅੱਗੇ ਆ ਜਾਊ ਇਹਨੂੰ।
ਹੂੰ ਹੂੰ ਹੂੰ।
ਤੇ ਹੈ ਬਹੁਤ ਵਧੀਆ, ਬਹੁਤ ਪਿਆਰੀ ਡਰੈਸ ਹੈ। ਚਲੋ
ਤੇ ਹੁਣ
ਤੁਸੀਂ ਸਾਰਿਆਂ ਨੇ ਇਹ ਵੀ ਕਹਿਣਾ ਕਿ ਦੀਪ ਨੇ ਕੀ ਗਿਫਟ ਦਿੱਤਾ ਆ, ਤੇ ਉਹਨੇ ਵੀ ਵਿਚਾਰੇ ਨੇ ਮੈਨੂੰ ਗਿਫਟ ਦਿੱਤਾ, ਜਿੰਨੇ ਜੋਗਾ ਹੈਗਾ ਚਲੋ ਕਰਤਾ ਆ।
ਕਰ ਤੂੰ ਕਵਰ ਹੁਣ।
ਤੇ ਵੈਸੇ ਤਾਂ ਉਹਦਾ ਉਂਝ ਹੀ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਆ। ਗਿਫਟ ਤੇ ਵੈਸੇ ਅਸੀਂ ਵੀ ਉਹਨੂੰ ਦਿੰਦੇ ਰਹਿੰਦੇ ਬਰਥਡੇ 'ਤੇ, ਉਹ ਵੀ ਮੈਨੂੰ ਦਿੰਦੇ ਰਹੇ ਅੱਗੇ ਵੀ ਬਹੁਤ ਜ਼ਿਆਦਾ ਗਿਫਟ। ਤੇ ਹੁਣ ਉਹਨੇ ਮੇਰੇ ਵੀਰ ਨੇ ਕੀ ਕੀਤਾ, ਮੈਨੂੰ ਪੈਸੇ ਉਹਨੇ ਦੇ ਦਿੱਤੇ ਸੀ ਤੇ ਮੈਨੂੰ ਕਹਿੰਦਾ ਭੈਣ ਤੂੰ ਕੋਈ ਵੀ ਗਿਫਟ ਆਪਣੇ ਪਸੰਦ ਦਾ, ਕੋਈ ਵੀ ਸੂਟ, ਕੁਝ ਵੀ ਜੋ ਵੀ ਤੇਰੇ ਮਨ ਨੂੰ ਚੰਗਾ ਲੱਗਦਾ ਤੂੰ ਲੈ ਸਕਦੀ ਆ। ਤੁਸੀਂ ਉਹ ਵਲੋਗ ਵੇਖਣਾ ਦੀਪੂ, ਤੇ ਗੁੱਸਾ ਨਾ ਕਰੀਂ, ਤੇ ਭਾਬੀ ਮੇਰੀ ਵੀ ਨਾ ਗੁੱਸਾ ਕਰੇ, ਤੇ ਤੁਹਾਡੇ ਵੱਲੋਂ ਮੈਂ ਜ਼ਰੂਰ ਬੋਲਤਾ ਆ। ਹਾਂਜੀ, ਇਹ ਵਾਲਾ ਵਲੋਗ ਤੁਹਾਨੂੰ ਵਧੀਆ ਲੱਗਿਆ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਅਗਲੇ ਵਲੋਗ ਵਿੱਚ। Bye bye.